ਭਗਵਾਨ ਸ਼ਿਵ ਦੇ ਸਭ ਤੋਂ ਪੁਰਾਣੇ ਮੰਦਰਾਂ ਦੇ ਵਿੱਚੋਂ ਇੱਕ ਹੈ ਕਾਸ਼ੀ ਵਿਸ਼ਵਨਾਥ ਦਾ ਮੰਦਰ ਤੇ ਜਾਣਾਂਗੇ ਅੱਜ ਉਹਨਾਂ ਦੇ ਇਤਿਹਾਸ ਬਾਰੇ। ਜੀ ਹਾਂ, ਕਾਸ਼ੀ ਵਿਸ਼ਵਨਾਥ ਮੰਦਰ ਸਭ ਤੋਂ ਮਸ਼ਹੂਰ ਹਿੰਦੂ ਮੰਦਰਾਂ ਦੇ ਵਿੱਚੋਂ ਇੱਕ ਹੈ। ਇਹ ਭਗਵਾਨ ਸ਼ਿਵ ਨੂੰ ਸਮਰਪਿਤ ਹੈ। ਇਹ 12 ਜੋਤਿਰਲਿੰਗਾਂ ਦੇ ਵਿੱਚੋਂ ਇੱਕ ਹੈ ਤੇ ਇਹ ਸ਼ਿਵ ਦੇ ਸਭ ਤੋਂ ਪਵਿੱਤਰ ਮੰਦਰਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਮੰਦਰ ਦਾ ਮੁੱਖ ਦੇਵਤਾ ਸ਼੍ਰੀ ਵਿਸ਼ਵਨਾਥ ਹੈ, ਜਿਸ ਦਾ ਅਰਥ ਹੈ ਬ੍ਰਹਮੰਡ ਦਾ ਪ੍ਰਭੂ। ਇਹ ਮੰਨਿਆ ਜਾਂਦਾ ਹੈ ਕਿ ਜੇਕਰ ਕੋਈ ਸ਼ਰਧਾਲੂ ਇਸ ਮੰਦਰ ਦੇ ਵਿੱਚ ਇੱਕ ਵਾਰ ਜਾ ਕੇ ਪਵਿੱਤਰ ਗੰਗਾ ਦੇ ਵਿੱਚ ਇਸ਼ਨਾਨ ਕਰਦਾ ਹੈ ਤਾਂ ਉਸ ਨੂੰ ਮੁਕਤੀ ਪ੍ਰਾਪਤ ਹੁੰਦੀ ਹੈ। ਕਾਸ਼ੀ ਵਿਸ਼ਵਨਾਥ ਮੰਦਰ ਆਦਿ ਕਾਲ ਤੋਂ ਹੀ ਸ਼ੈਵ ਮਤ ਦਾ ਕੇਂਦਰ ਰਿਹਾ ਹੈ। ਇਸ ਨੂੰ ਸਮੇਂ-ਸਮੇਂ ਤੇ ਬਹੁਤ ਸਾਰੇ ਮੁਸਲਿਮ ਸ਼ਾਸਕਾਂ ਦੁਆਰਾ ਢਾਹਿਆ ਗਿਆ ਅਤੇ ਉਹਨਾਂ ਦੇ ਵਿੱਚੋਂ ਆਖਰੀ ਸ਼ਾਸਕ ਸੀ ਔਰੰਗਜ਼ੇਬ। ਮੰਦਰ ਦਾ ਮੌਜੂਦਾ ਢਾਂਚਾ ਰਾਣੀ ਅਹਿਲਿਆ ਬਾਈ ਹੋਲਕਰ ਦੁਆਰਾ ਸਾਲ 1780 ਦੇ ਵਿੱਚ ਬਣਾਇਆ ਗਿਆ ਸੀ। ਇਸ ਦਾ ਪ੍ਰਬੰਧ 1983 ਤੋਂ ਉੱਤਰ ਪ੍ਰਦੇਸ਼ ਸਰਕਾਰ ਦੁਆਰਾ ਕੀਤਾ ਜਾ ਰਿਹਾ ਹੈ। ਆਓ ਜਾਣਦੇ ਹਾਂ ਕਿ ਕਾਸ਼ੀ ਵਿਸ਼ਵਨਾਥ ਮੰਦਰ ਦਾ ਇਤਿਹਾਸ ਆਖਰ ਹੈ ਕੀ। ਹਿੰਦੂਆਂ ਦੇ ਪਵਿੱਤਰ ਗ੍ਰੰਥ ਸ਼ਿਵ ਪੁਰਾਣ ਦੇ ਵਿੱਚ ਜੋਤਿਰਲਿੰਗਾਂ ਦਾ ਜ਼ਿਕਰ ਹੈ। ਇਹ ਭਗਵਾਨ ਸ਼ਿਵ ਦੇ ਢਾਂਚਾਗਤ ਰੂਪ ਦੇ ਵਿੱਚ ਹਨ ਅਤੇ ਵਿਆਪਕ ਤੌਰ ਤੇ ਮਾਨਤਾ ਪ੍ਰਾਪਤ ਵੀ ਹੈ। ਤੁਹਾਨੂੰ ਦੱਸ ਦਈਏ ਕਿ ਜੋਤਿਰਲਿੰਗਾਂ ਦੀ ਕਹਾਣੀ ਸ਼ਿਵ ਪੁਰਾਣ ਦੇ ਵਿੱਚ ਜੋਤਿਰਲਿੰਗਾਂ ਦੀ ਕਥਾ ਦਾ ਜ਼ਿਕਰ ਕਰਦਾ ਹੈ। ਦੰਤ ਕਥਾ ਦੇ ਮੁਤਾਬਕ ਇੱਕ ਵਾਰ ਦੋ ਤ੍ਰਿਏਕੀਆਂ ਵਿਸ਼ਨੂੰ ਅਤੇ ਬ੍ਰਹਮਾ ਵਿਚਕਾਰ ਲੜਾਈ ਹੋ ਗਈ ਸੀ। ਇਹ ਵੇਖਣ ਲਈ ਕਿ ਕੌਣ ਬਿਹਤਰ ਹੈ, ਉਹਨਾਂ ਨੂੰ ਪਰਖਣ ਲਈ ਤ੍ਰਿਏਕ ਸ਼ਿਵ ਨੇ ਤਿੰਨਾਂ ਸੰਸਾਰਾਂ ਨੂੰ ਪ੍ਰਕਾਸ਼ ਦੇ ਰੂਪ ਦੇ ਵਿੱਚ ਇੱਕ ਵਿਸ਼ਾਲ ਬੇਅੰਤ ਥੰਮ੍ਹ ਦੇ ਰੂਪ ਦੇ ਵਿੱਚ ਵਿੰਨ੍ਹਿਆ, ਜਿਸ ਨੂੰ ਜੋਤਿਰਲਿੰਗ ਕਿਹਾ ਜਾਂਦਾ ਹੈ। ਜੋਤਿਰਲਿੰਗ ਸ਼ਿਵ ਦਾ ਪ੍ਰਤੀਕ ਹੈ, ਜੋ ਲਗਭਗ ਸਾਰੇ ਆਰਿਆਵਰਤ ਦੇ ਵਿੱਚ ਫੈਲਿਆ ਹੋਇਆ। ਵਿਸ਼ਨੂੰ ਅਤੇ ਬ੍ਰਹਮਾ ਨੇ ਇਸ ਪ੍ਰਕਾਸ਼ ਦਾ ਅੰਤ ਲੱਭਣਾ ਸੀ। ਬ੍ਰਹਮਾ ਤੇ ਵਿਸ਼ਨੂੰ ਉਲਟ ਦਿਸ਼ਾਵਾਂ ਵੱਲ ਭੇਜੇ ਗਏ। ਬ੍ਰਹਮਾ ਨੇ ਉੱਪਰ ਵੱਲ ਅਤੇ ਵਿਸ਼ਨੂੰ ਨੇ ਹੇਠਾਂ ਵੱਲ ਆਪਣੀ ਯਾਤਰਾ ਸ਼ੁਰੂ ਕਰ ਦਿੱਤੀ। ਬ੍ਰਹਮਾ ਨੇ ਝੂਠ ਬੋਲਿਆ ਕਿ ਉਸਨੇ ਅੰਤ ਲੱਭ ਲਿਆ, ਜਦਕਿ ਵਿਸ਼ਨੂੰ ਨੇ ਇਮਾਨਦਾਰੀ ਦੇ ਨਾਲ ਆਪਣੀ ਹਾਰ ਸਵੀਕਾਰ ਕਰ ਲਈ। ਝੂਠ ਬੋਲਣ ਕਾਰਨ ਭਗਵਾਨ ਸ਼ਿਵ ਭਗਵਾਨ ਬ੍ਰਹਮਾ ਤੋਂ ਨਾਰਾਜ਼ ਹੋ ਗਏ ਅਤੇ ਫਿਰ ਉਹਨਾਂ ਨੇ ਭਗਵਾਨ ਭੈਰਵ ਦਾ ਰੂਪ ਧਾਰ ਲਿਆ ਤੇ ਬ੍ਰਹਮਾ ਦਾ ਪੰਜਵਾਂ ਸਿਰ ਵੱਢ ਦਿੱਤਾ। ਉਹਨਾਂ ਨੂੰ ਸ਼ਰਾਪ ਦਿੱਤਾ ਗਿਆ ਕਿ ਉਹਨਾਂ ਨੂੰ ਰਸਮਾਂ ਦੇ ਵਿੱਚ ਕੋਈ ਥਾਂ ਨਹੀਂ ਮਿਲੇਗੀ, ਜਦਕਿ ਵਿਸ਼ਨੂੰ ਦੀ ਸਦਾ ਲਈ ਪੂਜਾ ਕੀਤੀ ਜਾਵੇਗੀ। ਇਹ ਮੰਦਰ ਮਣੀਕਰਨ ਘਾਟ ਦੇ ਵਿੱਚ ਸਥਿਤ ਹੈ ਅਤੇ ਇਸ ਨੂੰ ਸ਼ਕਤੀਪੀਠ ਮੰਨਿਆ ਜਾਂਦਾ ਹੈ। ਸ਼ਕਤੀਪੀਠਾਂ ਦੀ ਉਤਪਤੀ ਦਾ ਜ਼ਿਕਰ ਦਸ਼ਕ ਯੱਗ ਦੇ ਵਿੱਚ ਵੀ ਕੀਤਾ ਗਿਆ ਹੈ। ਭਗਵਾਨ ਸ਼ਿਵ ਦੇ ਸਭ ਤੋਂ ਪੁਰਾਣੇ ਮੰਦਰਾਂ ਦੇ ਵਿੱਚੋਂ ਇੱਕ ਹੈ ਕਾਸ਼ੀ ਵਿਸ਼ਵਨਾਥ ਦਾ ਮੰਦਰ ਤੇ ਜਾਣਾਂਗੇ ਅੱਜ ਉਹਨਾਂ ਦੇ ਇਤਿਹਾਸ ਬਾਰੇ। ਜੀ ਹਾਂ, ਕਾਸ਼ੀ ਵਿਸ਼ਵਨਾਥ ਮੰਦਰ ਸਭ ਤੋਂ ਮਸ਼ਹੂਰ ਹਿੰਦੂ ਮੰਦਰਾਂ ਦੇ ਵਿੱਚੋਂ ਇੱਕ ਹੈ। ਇਹ ਭਗਵਾਨ ਸ਼ਿਵ ਨੂੰ ਸਮਰਪਿਤ ਹੈ। ਇਹ 12 ਜੋਤਿਰਲਿੰਗਾਂ ਦੇ ਵਿੱਚੋਂ ਇੱਕ ਹੈ ਤੇ ਇਹ ਸ਼ਿਵ ਦੇ ਸਭ ਤੋਂ ਪਵਿੱਤਰ ਮੰਦਰਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਮੰਦਰ ਦਾ ਮੁੱਖ ਦੇਵਤਾ ਸ਼੍ਰੀ ਵਿਸ਼ਵਨਾਥ ਹੈ, ਜਿਸ ਦਾ ਅਰਥ ਹੈ ਬ੍ਰਹਮੰਡ ਦਾ ਪ੍ਰਭੂ। ਇਹ ਮੰਨਿਆ ਜਾਂਦਾ ਹੈ ਕਿ ਜੇਕਰ ਕੋਈ ਸ਼ਰਧਾਲੂ ਇਸ ਮੰਦਰ ਦੇ ਵਿੱਚ ਇੱਕ ਵਾਰ ਜਾ ਕੇ ਪਵਿੱਤਰ ਗੰਗਾ ਦੇ ਵਿੱਚ ਇਸ਼ਨਾਨ ਕਰਦਾ ਹੈ ਤਾਂ ਉਸ ਨੂੰ ਮੁਕਤੀ ਪ੍ਰਾਪਤ ਹੁੰਦੀ ਹੈ। ਕਾਸ਼ੀ ਵਿਸ਼ਵਨਾਥ ਮੰਦਰ ਆਦਿ ਕਾਲ ਤੋਂ ਹੀ ਸ਼ੈਵ ਮਤ ਦਾ ਕੇਂਦਰ ਰਿਹਾ ਹੈ। ਇਸ ਨੂੰ ਸਮੇਂ-ਸਮੇਂ ਤੇ ਬਹੁਤ ਸਾਰੇ ਮੁਸਲਿਮ ਸ਼ਾਸਕਾਂ ਦੁਆਰਾ ਢਾਹਿਆ ਗਿਆ ਅਤੇ ਉਹਨਾਂ ਦੇ ਵਿੱਚੋਂ ਆਖਰੀ ਸ਼ਾਸਕ ਸੀ ਔਰੰਗਜ਼ੇਬ। ਮੰਦਰ ਦਾ ਮੌਜੂਦਾ ਢਾਂਚਾ ਰਾਣੀ ਅਹਿਲਿਆ ਬਾਈ ਹੋਲਕਰ ਦੁਆਰਾ ਸਾਲ 1780 ਦੇ ਵਿੱਚ ਬਣਾਇਆ ਗਿਆ ਸੀ। ਇਸ ਦਾ ਪ੍ਰਬੰਧ 1983 ਤੋਂ ਉੱਤਰ ਪ੍ਰਦੇਸ਼ ਸਰਕਾਰ ਦੁਆਰਾ ਕੀਤਾ ਜਾ ਰਿਹਾ ਹੈ। ਆਓ ਜਾਣਦੇ ਹਾਂ ਕਿ ਕਾਸ਼ੀ ਵਿਸ਼ਵਨਾਥ ਮੰਦਰ ਦਾ ਇਤਿਹਾਸ ਆਖਰ ਹੈ ਕੀ। ਹਿੰਦੂਆਂ ਦੇ ਪਵਿੱਤਰ ਗ੍ਰੰਥ ਸ਼ਿਵ ਪੁਰਾਣ ਦੇ ਵਿੱਚ ਜੋਤਿਰਲਿੰਗਾਂ ਦਾ ਜ਼ਿਕਰ ਹੈ। ਇਹ ਭਗਵਾਨ ਸ਼ਿਵ ਦੇ ਢਾਂਚਾਗਤ ਰੂਪ ਦੇ ਵਿੱਚ ਹਨ ਅਤੇ ਵਿਆਪਕ ਤੌਰ ਤੇ ਮਾਨਤਾ ਪ੍ਰਾਪਤ ਵੀ ਹੈ। ਤੁਹਾਨੂੰ ਦੱਸ ਦਈਏ ਕਿ ਜੋਤਿਰਲਿੰਗਾਂ ਦੀ ਕਹਾਣੀ ਸ਼ਿਵ ਪੁਰਾਣ ਦੇ ਵਿੱਚ ਜੋਤਿਰਲਿੰਗਾਂ ਦੀ ਕਥਾ ਦਾ ਜ਼ਿਕਰ ਕਰਦਾ ਹੈ। ਦੰਤ ਕਥਾ ਦੇ ਮੁਤਾਬਕ ਇੱਕ ਵਾਰ ਦੋ ਤ੍ਰਿਏਕੀਆਂ ਵਿਸ਼ਨੂੰ ਅਤੇ ਬ੍ਰਹਮਾ ਵਿਚਕਾਰ ਲੜਾਈ ਹੋ ਗਈ ਸੀ। ਇਹ ਵੇਖਣ ਲਈ ਕਿ ਕੌਣ ਬਿਹਤਰ ਹੈ, ਉਹਨਾਂ ਨੂੰ ਪਰਖਣ ਲਈ ਤ੍ਰਿਏਕ ਸ਼ਿਵ ਨੇ ਤਿੰਨਾਂ ਸੰਸਾਰਾਂ ਨੂੰ ਪ੍ਰਕਾਸ਼ ਦੇ ਰੂਪ ਦੇ ਵਿੱਚ ਇੱਕ ਵਿਸ਼ਾਲ ਬੇਅੰਤ ਥੰਮ ਦੇ ਰੂਪ ਦੇ ਵਿੱਚ ਵਿੰਨ੍ਹਿਆ, ਜਿਸ ਨੂੰ ਜੋਤਿਰਲਿੰਗ ਕਿਹਾ ਜਾਂਦਾ ਹੈ। ਜੋਤਿਰਲਿੰਗ ਸ਼ਿਵ ਦਾ ਪ੍ਰਤੀਕ ਹੈ, ਜੋ ਲਗਭਗ ਸਾਰੇ ਆਰਿਆਵਰਤ ਦੇ ਵਿੱਚ ਫੈਲਿਆ ਹੋਇਆ। ਵਿਸ਼ਨੂੰ ਅਤੇ ਬ੍ਰਹਮਾ ਨੇ ਇਸ ਪ੍ਰਕਾਸ਼ ਦਾ ਅੰਤ ਲੱਭਣਾ ਸੀ। ਬ੍ਰਹਮਾ ਤੇ ਵਿਸ਼ਨੂੰ ਉਲਟ ਦਿਸ਼ਾਵਾਂ ਵੱਲ ਭੇਜੇ ਗਏ। ਬ੍ਰਹਮਾ ਨੇ ਉੱਪਰ ਵੱਲ ਅਤੇ ਵਿਸ਼ਨੂੰ ਨੇ ਹੇਠਾਂ ਵੱਲ ਆਪਣੀ ਯਾਤਰਾ ਸ਼ੁਰੂ ਕਰ ਦਿੱਤੀ। ਬ੍ਰਹਮਾ ਨੇ ਝੂਠ ਬੋਲਿਆ ਕਿ ਉਸਨੇ ਅੰਤ ਲੱਭ ਲਿਆ, ਜਦਕਿ ਵਿਸ਼ਨੂੰ ਨੇ ਇਮਾਨਦਾਰੀ ਦੇ ਨਾਲ ਆਪਣੀ ਹਾਰ ਸਵੀਕਾਰ ਕਰ ਲਈ। ਝੂਠ ਬੋਲਣ ਕਾਰਨ ਭਗਵਾਨ ਸ਼ਿਵ ਭਗਵਾਨ ਬ੍ਰਹਮਾ ਤੋਂ ਨਾਰਾਜ਼ ਹੋ ਗਏ ਅਤੇ ਫਿਰ ਉਹਨਾਂ ਨੇ ਭਗਵਾਨ ਭੈਰਵ ਦਾ ਰੂਪ ਧਾਰ ਲਿਆ ਤੇ ਬ੍ਰਹਮਾ ਦਾ ਪੰਜਵਾਂ ਸਿਰ ਵੱਢ ਦਿੱਤਾ। ਉਹਨਾਂ ਨੂੰ ਸ਼ਰਾਪ ਦਿੱਤਾ ਗਿਆ ਕਿ ਉਹਨਾਂ ਨੂੰ ਰਸਮਾਂ ਦੇ ਵਿੱਚ ਕੋਈ ਥਾਂ ਨਹੀਂ ਮਿਲੇਗੀ, ਜਦਕਿ ਵਿਸ਼ਨੂੰ ਦੀ ਸਦਾ ਲਈ ਪੂਜਾ ਕੀਤੀ ਜਾਵੇਗੀ। ਇਹ ਮੰਦਰ ਮਣੀਕਰਨ ਘਾਟ ਦੇ ਵਿੱਚ ਸਥਿਤ ਹੈ ਅਤੇ ਇਸ ਨੂੰ ਸ਼ਕਤੀ ਪੀਠ ਮੰਨਿਆ ਜਾਂਦਾ ਹੈ। ਸ਼ਕਤੀ ਪੀਠਾਂ ਦੀ ਉਤਪਤੀ ਦਾ ਜ਼ਿਕਰ ਦਸ਼ਕ ਯੱਗ ਦੇ ਵਿੱਚ ਵੀ ਕੀਤਾ ਗਿਆ ਹੈ।